ਜਿਹੜੇ ਰਾਏ ਬੁੱਧੀ ਚੰਦ ਜੀ ਹੈ, ਉਹਨਾਂ ਨੂੰ ਤਾਂ ਹੁਕਮ ਸੀ ਗੁਰੂ ਸਾਹਿਬ ਦਾ ਕਿ ਤੁਸੀਂ ਹੁਣ ਇੱਥੋਂ ਚੱਲ ਜਾਣਾ, ਤੁਹਾਡੀ ਹਲੇ ਸੇਵਾ ਹੋਰ ਲੈਣੀ ਸੀ।
ਜਿਹੜੇ ਯੋਧੇ ਹੁੰਦੇ ਆ ਨਾ ਜੀ, ਉਹ ਬਲੀਦਾਨ ਦਿੰਦੇ ਆ ਨਾ ਜੀ, ਉਹ ਜ਼ਰਖੇਜ਼ ਹੋ ਜਾਂਦੀ ਧਰਤੀ ਉੱਥੇ ਦੀ, ਸਾਨੂੰ ਫਖਰ ਮਹਿਸੂਸ ਹੁੰਦਾ।
ਬਚਪਨ ਸਾਨੂੰ ਸਮਝ ਨਹੀਂ ਆਉਂਦੀ ਨਾ ਇਸ ਗੱਲ ਦੀ, ਤੁਹਾਨੂੰ ਲੱਗਦਾ ਸਾਡੀ ਗੜ੍ਹੀ ਹੈ, ਸਾਡੀ ਗੜ੍ਹੀ ਸਾਰਿਆਂ ਦੀ ਗੜ੍ਹੀ ਹੈ।
ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਹੁੰਦੀ ਤਾਂ ਚਮਕੌਰ ਸਾਹਿਬ ਦੀ ਗੜ੍ਹੀ ਵੀ ਸਭ ਨੂੰ ਚੇਤੇ ਆਉਂਦੀ ਹੈ ਤੇ ਅੱਜ ਦਾ unmute ਦੇ ਵਿਹੜੇ ਚਮਕੌਰ ਸਾਹਿਬ ਦੀ ਗੜ੍ਹੀ ਜਿਨ੍ਹਾਂ ਨੇ ਗੁਰੂ ਮਹਾਰਾਜ ਨੂੰ ਦਿੱਤੀ ਸੀ, ਰਾਏ ਬੁੱਧੀ ਚੰਦ ਦੇ ਪਰਿਵਾਰ ਚੋਂ ਸਾਡੇ ਨਾਲ ਪਹੁੰਚੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦੇ ਜਿਹੜੇ ਪੁਰਖੇ ਨੇ ਉਹਨਾਂ ਦੇ ਵੱਲੋਂ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਗਈ ਸੀ ਜਦੋਂ ਗੁਰੂ ਸਾਹਿਬ ਚਮਕੌਰ ਵੱਲ ਆਏ ਕਿ ਗੁਰੂ ਸਾਹਿਬ ਸਾਡੀ ਚਮਕੌਰ ਦੀ ਗੜ੍ਹੀ 'ਚ ਤੁਸੀਂ ਰੁਕੋ, ਤੇ ਫਿਰ ਗੁਰੂ ਮਹਾਰਾਜ ਨੇ ਪਹਿਲਾ ਮੋਰਚਾ ਉੱਥੇ ਲਾਇਆ ਤੇ ਚਮਕੌਰ ਦੀ ਗੜ੍ਹੀ 'ਚ ਹੀ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਕਈ ਸਿੰਘਾਂ ਨੇ ਚਮਕੌਰ ਦੀ ਗੜ੍ਹੀ 'ਚ ਸ਼ਹਾਦਤ ਦਾ ਜਾਮ ਪੀਤਾ। ਇਤਿਹਾਸ ਬਾਰੇ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਇਹਨਾਂ ਦੇ ਪੁਰਖਿਆਂ ਨੇ ਕਿਵੇਂ ਇਤਿਹਾਸ ਤੋਂ ਜਾਣੂ ਕਰਵਾਇਆ। ਤੁਸੀਂ ਰਾਏ ਬੁੱਧੀ ਚੰਦ ਹੁਣਾਂ ਦੀ ਪੀੜ੍ਹੀ ਚੋਂ ਹੋ, ਜਿਨ੍ਹਾਂ ਦਾ ਇਤਿਹਾਸ 'ਚ ਜ਼ਿਕਰ ਹੈ ਕਿ ਉਹਨਾਂ ਨੇ ਗੁਰੂ ਮਹਾਰਾਜ ਨੂੰ ਚਮਕੌਰ ਦੀ ਗੜ੍ਹੀ ਹੈ ਉਹ ਦਿੱਤੀ ਸੀ ਕਿ ਤੁਸੀਂ ਇੱਥੇ ਆਪਣਾ ਮੋਰਚਾ ਲਾਓ। ਇਸ ਇਤਿਹਾਸ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਕਿਹਨੇ ਦੱਸਿਆ, ਕਿਵੇਂ ਤੁਸੀਂ ਇਸ ਇਤਿਹਾਸ ਤੋਂ ਜਾਣੂ ਹੋਏ?
ਐਕਚੁਅਲੀ ਮੇਰੇ ਨਾਨਕੇ ਨਾਨਕੇ ਘੋੜੇ ਬਾਹਾ ਰਾਜਪੂਤ ਆ, ਤਾਂ ਮਾਤਾ ਤੋਂ ਹੀ ਸੁਣਿਆ ਸੀਗਾ ਜੀ ਮੈਂ, ਤੇ ਆ ਸਾਰੀਆਂ ਸੁਣਦੇ ਸੀਗੇ, ਪਰ ਕਨਫਿਊਜ਼ਨ ਬਹੁਤ ਜ਼ਿਆਦਾ ਹੁੰਦੀ ਸੀਗੀ ਕਿਉਂਕਿ ਕੁਛ ਦਿਸਦਾ ਨਹੀਂ ਸੀਗਾ ਪ੍ਰਚਾਰਕਾਂ ਤੋਂ ਔਰ ਮਤਲਬ ਕੁਛ ਨਜ਼ਰ ਨਹੀਂ ਆਉਂਦਾ ਸੀਗਾ ਸਾਨੂੰ, ਤੇ ਅਸੀਂ ਸਟੱਡੀ ਕਰਨੀ, ਸਾਨੂੰ ਸੋਰਸ ਦੀ ਲੋੜ ਸੀਗੀ। ਫਿਰ ਇਤਿਹਾਸ ਪੜ੍ਹਨਾ ਸ਼ੁਰੂ ਕੀਤਾ ਤੇ ਪਰਿਵਾਰਾਂ 'ਚ ਤਾਂ ਰਿਕਾਰਡ ਰਿਕਾਰਡਡ, ਮਤਲਬ ਸਾਡੇ ਜਿਹੜੇ ਪਰਿਵਾਰ ਆ ਉਹਨਾਂ 'ਚ ਤਾਂ ਚੱਲਦੀ ਆ ਰਹੀਆਂ ਹੈ ਨਾ ਜੀ ਗੱਲਾਂ ਪੀੜ੍ਹੀ ਦਰ ਪੀੜ੍ਹੀ, ਪਰ ਸਾਨੂੰ ਫਿਰ ਇਤਿਹਾਸਿਕ ਸੋਰਸਸ ਵੀ ਮਿਲ ਗਏ ਜੀ ਪੂਰੇ ਨਾ। ਫਿਰ ਅਸੀਂ ਸੋਚਿਆ ਕਿ ਇੱਥੇ ਕੰਮ ਮਤਲਬ ਦੱਸਿਆ ਜਾਵੇ ਸਾਰੇ ਸਮਾਜ ਨੂੰ।
ਹੂੰ ਤੁਹਾਡੇ ਘਰ ਦੇ ਜਦੋਂ ਤੁਹਾਨੂੰ ਇਸ ਪੂਰੇ ਵਰਤਾਰੇ ਬਾਰੇ ਦੱਸਦੇ ਸੀ ਕਿ ਇੱਦਾਂ ਸਾਡੇ ਪੁਰਖੇ ਸੀ, ਉਹਨਾਂ ਦੇ ਵੱਲੋਂ ਜਿਹੜੀ ਉਹ ਗੜ੍ਹੀ ਆ ਗੁਰੂ ਮਹਾਰਾਜ ਨੂੰ ਦਿੱਤੀ ਗਈ, ਤੇ ਉਹ ਪੂਰਾ ਵਰਤਾਰਾ ਕਿਵੇਂ ਤੁਹਾਨੂੰ ਸੁਣਾਉਂਦੇ ਹੁੰਦੇ ਸੀ ਕਿ ਇੱਦਾਂ ਇੱਦਾਂ ਹੋਇਆ?
ਉਹਨਾਂ ਨੇ ਹਮੇਸ਼ਾ ਸਾਨੂੰ ਇਹ ਦੱਸਣਾ, ਜਿੱਦਾਂ ਤੁਸੀਂ ਕਹਿੰਦੇ ਸੀ ਪਹਿਲਾਂ ਕਿ ਅਸੀਂ ਉਹਨਾਂ ਦੀ ਪੀੜ੍ਹੀ ਚੋਂ, ਅਸਲੀ ਬੇਸਿਕਲੀ ਉਹਨਾਂ ਦੇ ਕਜ਼ਨ ਲਿਨੀਏਜ 'ਚ ਅਸੀਂ, ਤੇ ਉਹ ਸਾਡੇ ਇੱਕ ਮੋਹਰੀ ਹੈ ਸਤਲੁਜ ਦੇ ਉਸ ਪਾਰ ਤੇ। ਤੇ ਸਾਡੇ ਪਰਿਵਾਰਾਂ ਨੇ, ਪਿਤਾ ਜੀ ਨੇ, ਸਾਡੇ ਮੇਰੇ ਨਾਨੀ ਜੀ ਨੇ, ਸਾਰਿਆਂ ਨੇ, ਮੰਮੀ ਨੇ ਵੀ, ਸਾਰਿਆਂ ਨੇ ਦੱਸਣਾ ਕਿ ਜਦੋਂ ਵੀ ਸ਼ਹੀਦੀ ਜੋੜ ਮੇਲਾ ਹੁੰਦਾ ਵਾ, ਪਾਪਾ ਨੇ ਹਮੇਸ਼ਾ ਸ਼ੁਰੂ ਕਰਨੀ ਕਹਾਣੀ ਕਿ ਮੈਂ ਜਦੋਂ ਬੱਚਾ ਸੀਗਾ ਅਸੀਂ ਜਾਂਦੇ ਰਹੇ ਹਾਂ ਸਾਰੇ ਇੱਦਾਂ ਇੱਦਾਂ। ਉਹਨਾਂ ਨੇ ਸਾਰਾ ਉਹ ਦੱਸਣਾ ਤੇ ਫਿਰ ਉਹਨਾਂ ਨੇ ਹਮੇਸ਼ਾ ਇਹ ਕਹਿਣਾ ਉਹ ਸਾਡੀ ਗੜ੍ਹੀ ਸੀ, ਸਾਡੀ ਗੜ੍ਹੀ ਸੀ।
ਹੂੰ
ਤੇ ਬਚਪਨ ਸਾਨੂੰ ਸਮਝ ਨਹੀਂ ਆਉਂਦੀ ਨਾ ਇਸ ਗੱਲ ਦੀ, ਤੁਹਾਨੂੰ ਲੱਗਦਾ ਸਾਡੀ ਗੜ੍ਹੀ ਹੈ, ਸਾਡੀ ਗੜ੍ਹੀ ਸਾਰਿਆਂ ਦੀ ਗੜ੍ਹੀ ਹੈ, ਹੈ ਨਾ।
ਹੂੰ
ਹੁਣ ਤਾਂ ਸਾਰੇ ਸਾਰੀ ਦੁ- ਸੰਸਾਰ ਦੀ ਗੜ੍ਹੀ ਹੈ ਉਹ।
ਹੂੰ
ਤੇ ਸਾਰੇ ਜਾਂਦੇ ਨਤਮਸਤਕ ਹੋਣ ਉੱਥੇ। ਲੇਕਿਨ ਜਦੋਂ ਬ- ਬੜੇ ਹੁੰਦੇ ਗਏ ਹੁੰਦੇ ਗਏ, ਫਿਰ ਸਾਨੂੰ ਪਤਾ ਲੱਗਿਆ ਕਿ ਨਹੀਂ, ਵਾਕਈ ਇਹ ਸਾਡੇ ਬਜ਼ੁਰਗਾਂ ਦੀ ਗੜ੍ਹੀ ਸੀ। ਰਾਏ ਬੁੱਧੀ ਚੰਦ ਜੀ ਬਾਰੇ ਪਤਾ ਲੱਗਿਆ।
ਹੂੰ
ਤੇ ਫਿਰ ਜਦੋਂ ਬੜੇ ਭਾਈ ਸਾਹਿਬ ਕਹਿੰਦੇ ਸੀਗੇ, ਪਰਿਵਾਰ 'ਚ ਗੱਲ ਹੋਣੀ ਅਲੱਗ ਗੱਲ ਹੈ, ਪਰ ਸਾਨੂੰ ਸਰੋਤ ਨਹੀਂ ਜਦ ਤੱਕ ਮਿਲਦਾ ਲਿਖਤੀ ਰੂਪ 'ਚ।
ਹੂੰ
ਫਿਰ ਬ- ਖਾਸ ਕਰਕੇ ਜਦ ਤੁਸੀਂ ਬੱਚੇ ਹੁੰਦੇ, ਤੁਸੀਂ ਕਹਿੰਦੇ ਯਾਰ ਇੱਕ ਤਾਂ ਇੱਕ ਬੰਦਾ ਥੋੜ੍ਹਾ ਦੁਖੀ ਵੀ ਹੋ ਜਾਂਦਾ ਕਿ ਕਿਉਂ ਸਾਡੇ ਬਜ਼ੁਰਗਾਂ ਦਾ ਨਾਂ ਕਿਉਂ ਨਹੀਂ ਲਿਆ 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 ਜਾ ਰਿਹਾ। ਤੇ ਫਿਰ ਅਸੀਂ ਗੁਰੂ ਸਾਹਿਬ ਦੇ ਦਰਬਾਰੀਆਂ ਦੀ ਅਸੀਂ ਲਿਖਤਾਂ ਖੋਜਣ ਲੱਗ ਪਏ।
ਹੂੰ
ਤੇ ਫਿਰ ਸਾਨੂੰ ਅਸੀਂ ਪੜ੍ਹਿਆ ਜੀ ਕਵੀ ਸੈਨਾਪਤ ਦੇ ਲੇਖ, ਉਹਨਾਂ ਸਾਨੂੰ ਉਹਨਾਂ ਦਾ ਸਬੂਤ ਮਿਲਿਆ। ਤੇ ਬਚਪਨ ਤੋਂ ਸਾਨੂੰ ਪਤਾ ਹੀ ਹੈ ਵੈਸੇ ਕਿ ਸਾਰੇ ਪਰਿਵਾਰ ਜਾਂਦੇ ਰਹੇ ਇਕੱਠੇ ਹੋ ਕੇ, ਤੇ ਕੋਈ ਇੱਦਾਂ ਦਾ ਟਾਈਮ ਵੀ ਸੀ ਕਿ ਪੂਰੇ ਜਥਿਆਂ ਦੇ ਜਥੇ ਜਾਂਦੇ ਸੀਗੇ, ਸਾਡੇ ਸਾਰੇ ਬਜ਼ੁਰਗ ਸਾਰੇ ਇਕੱਠੇ ਹੋ ਕੇ, ਤੇ ਨਿਹੰਗਾਂ ਦੀ ਟੋਲੀਆਂ ਦੇ ਨਾਲ ਜਾਣਾ, ਸਾਰਿਆਂ ਨੇ ਇਕੱਠਿਆਂ ਹੋ ਕੇ ਜਾਣਾ, ਮੱਥੇ ਟੇਕਣੇ ਉੱਥੇ।
ਹੂੰ
ਕਿਉਂਕਿ ਇਹ ਤਾਂ ਨੈਚੁਰਲ ਗੱਲ ਹੈ ਜੀ ਕਿ ਜਿੱਥੇ ਗੁਰੂ ਸਾਹਿਬ ਆਏ ਆਪਣੀ ਫੌਜਾਂ ਨਾਲ, ਹੈ ਨਾ, ਆਪਣੀ ਪਿਆਰੀ ਫੌਜ ਨਾਲ, ਉੱਥੇ ਨੈਚੁਰਲੀ ਸਾਡੇ ਵੀ ਬਜ਼ੁਰਗ ਸਾਰੇ ਛਤਰੀ ਏ, ਸੋ ਉੱਥੇ ਫਿਰ ਮੇਲ ਫੌਜਾਂ ਦਾ ਹੀ ਹੁੰਦਾ।
ਹੂੰ ਹੂੰ
ਸੋ ਜਿਹੜੇ ਰਾਏ ਬੁੱਧੀ ਚੰਦ ਜੀ ਹੈ, ਉਹਨਾਂ ਨੂੰ ਤਾਂ ਹੁਕਮ ਸੀ ਗੁਰੂ ਸਾਹਿਬ ਦਾ ਕਿ ਤੁਸੀਂ ਹੁਣ ਇੱਥੋਂ ਚੱਲ ਜਾਣਾ, ਤੁਹਾਡੀ ਹਲੇ ਸੇਵਾ ਹੋਰ ਲੈਣੀ ਅਸੀਂ,
ਹੂੰ
ਨਹੀਂ ਤਾਂ ਉਹਨਾਂ ਨੂੰ ਉੱਥੇ ਵੀ ਸ਼ਹਾਦਤ ਦਾ ਜਾਮ ਮਿਲਦਾ, ਉਹਨਾਂ ਨੂੰ ਵੀ ਮੌਕਾ ਮਿਲਦਾ, ਲੇਕਿਨ ਉਹਨਾਂ ਨੂੰ ਫਿਰ ਗੁਰੂ ਸਾਹਿਬ ਦਾ ਹੁਕਮ ਵੀ ਮੰਨਣਾ ਹੀ ਪੈਣਾ ਸੀਗਾ। ਸੋ ਹਾਂਜੀ, ਸਾਡੇ ਤਾਂ ਬਚਪਨ ਤੋਂ ਹੀ ਸਾਡੇ ਇਹ ਇੱਕ ਬਹੁਤ ਹੀ ਪਿਆਰੀ ਯਾਦ ਹੈ ਸਾਡੇ ਪਰਿਵਾਰ 'ਚ ਇਹ ਕਿ ਸਾਰੇ ਜਾਂਦੇ ਸੀਗੇ ਘੋੜੇਵਾਰ ਰਾਜਪੂਤ, ਤੇ ਅਸੀਂ ਫਿਰ ਉਹ ਲੜੀ ਸ਼ੁਰੂ ਕਰਨ ਦੀ ਇਹ ਇਹ ਜਿੱਦਾਂ ਮੁਹਿੰਮ ਕਹਿ ਲਓ ਚੱਕ ਚੱਕੀ ਹੈ।
ਹੂੰ।